ਜੱਸੀ ਗਿੱਲ, ਪ੍ਰੱਭ ਗਿੱਲ ਜਾਂ ਨਿੰਜਾ, ਤੁਹਾਡਾ ਫੇਵਰੇਟ ਸਿੰਗਰ?
ਸਿੰਗਰ ਦੇਖੋ ਯਾਰ, ਹੁਣ ਤਿੰਨੇ ਉਹ ਨੇ ਤੇ ਤਿੰਨੇ ਦੋਸਤ ਵੀ ਆ ਨਾ। ਜਿਵੇਂ ਜੱਸੀ ਪ੍ਰਭ ਦੀ ਤਾਂ ਸਾਡੀ ਬੜੇ ਸਾਲਾਂ ਤੋਂ ਤੁਹਾਨੂੰ ਪਤਾ ਕਿ ਅਸੀਂ ਬੈਸਟ ਬਡੀਜ਼ ਆ, ਹਨਾ। ਨਿੰਜੇ ਨਾਲ ਅਸੀਂ ਅਸੀਂ ਐਜ਼ ਅ ਮੈਂ ਉਹਨੂੰ ਨਿੰਜੇ ਨੂੰ ਹਮੇਸ਼ਾ ਕਹਿਣਾ ਹੁੰਦਾ ਕਿ ਵੀ ਬਹੁਤ ਚੰਗੀ ਗੱਲ ਹੈ ਕਿ ਆਪਾਂ ਕਲਾਕਾਰਾਂ ਵਾਂਗੂ ਨਹੀਂ ਜੁੜੇ, ਅਸੀਂ ਖੇਡ ਦੇ ਮੈਦਾਨ 'ਚ ਮਤਲਬ ਕ੍ਰਿਕਟ ਦੇ ਥਰੂ ਜੁੜੇ ਹਾਂ। ਸਾਡਾ ਮਤਲਬ ਬੌਂਡ ਕ੍ਰਿਕਟ ਕਰਕੇ ਬਹੁਤ ਜ਼ਿਆਦਾ ਹੈ ਨਾ, ਅਤੇ ਤਿੰਨਾਂ ਨਾਲ ਬਹੁਤ ਦੋਸਤੀ ਹੈਗੀ ਹੈ ਨਾ ਜੀ। ਸੋ ਪੋਲੀਟੀਕਲੀ ਕਰੈਕਟ ਹੁਣ ਮੈਂ ਹੋ ਗਿਆ, ਪਰ ਮੈਨੂੰ ਲੱਗਦਾ ਕਿ ਮੈਨੂੰ ਪ੍ਰੱਭ ਗਿੱਲ ਦੇ ਗਾਣੇ ਨਹੀਂ ਜ਼ਿਆਦਾ ਨਹੀਂ, ਉਹਦੇ ਗਾਣੇ ਵਧੀਆ ਹੁੰਦੇ ਨੇ।
ਸੋ ਬੱਬਲ ਰਾਏ ਨੂੰ ਜੇ ਇੰਪ੍ਰੈਸ ਕਰਨਾ ਹੋ ਤੇ ਕੁੜੀ ਨੂੰ ਕੀ ਕਰਨਾ ਪਊਗਾ?
ਮੈਨੂੰ ਲੱਗਦਾ ਕਿ ਜੀ ਇੰਟੈਲੀਜੈਂਸ ਬਹੁਤ ਜ਼ਰੂਰੀ ਆ, ਤਮੀਜ਼ ਹੋਣੀ ਚਾਹੀਦੀ ਆ, ਬਾਕੀ ਦੀਆਂ ਗੱਲਾਂ ਬਾਅਦ 'ਚੋਂ ਆਉਂਦੀਆਂ ਨੇ। ਸੋਹਣੀ ਹੋਵੇ ਤਾਂ ਹੋਰ ਵੀ ਕਿਆ ਬਾਤ ਹੈ।
ਇੱਕ ਚੀਜ਼, ਆਖਰੀ ਸਵਾਲ, ਇੱਕ ਚੀਜ਼ ਜਿਹੜੀ ਬੱਬਲ ਰਾਏ ਨੂੰ ਬਾਕੀ ਆਰਟਿਸਟ ਤੋਂ ਵੱਖਰੀ ਕਰਦੀ ਹੈ?
ਹੂੰ ਨਹੀਂ ਦੇਖੋ, ਪਹਿਲਾਂ ਤਾਂ ਮੈਨੂੰ ਲੱਗਦਾ ਕਿ ਹਰ ਬੰਦਾ ਦੇ ਵਿੱਚ ਕੁਛ ਨਾ ਕੁਛ ਯੂਨੀਕ ਹੁੰਦਾ ਹੈ ਨਾ ਜੀ। ਤਾਂ ਮੈਨੂੰ ਲੱਗਦਾ ਕਿ ਜਿਹੜੀ ਮੇਰੇ 'ਚ ਮੈਨੂੰ ਲੱਗਦੀ ਆ ਖਾਸੀਅਤ ਉਹ ਮੇਰੀ ਰਾਈਟਿੰਗ ਹੈਗੀ ਹੈ ਨਾ, ਜਿਹਨੂੰ ਕਿ ਅਨਫੋਰਚੂਨੇਟਲੀ ਮੈਂ ਵਿੱਚੋਂ ਕਾਫੀ ਦੇਰ ਕੁਛ ਲਿਖਿਆ ਨਹੀਂ ਗਾ, ਪਰ ਹੁਣ ਮੈਂ ਗਾਣੇ ਲਿਖੇ ਆ ਜੀ ਹੈ ਨਾ, ਪਿੱਛੇ ਰਿਲੀਜ਼ ਵੀ ਕੀਤਾ ਇੱਕ ਆਪਣਾ ਲਿਖਿਆ ਹੋਇਆ ਗਾਣਾ। ਸੋ ਮੈਨੂੰ ਲੱਗਦਾ ਕਿ ਜਿਹੜਾ ਸਪੈਸ਼ਲੀ ਜਿਹੜੀ ਮੇਰੀ ਸੋਸ਼ਲ ਟੇਕ ਆ, ਕਿ ਜਿਹੜੇ ਜਿਵੇਂ ਸਮਾਜਿਕ ਜੋ ਆਲਾ ਦੁਆਲਾ ਦੇਖਦਾ ਕਿ ਇੱਕ ਮੇਰੇ 'ਚ ਇੱਕ ਹੈਗਾ ਉਹ ਖੱਬੇ ਪੱਖੀ ਜਿਹਾ ਨਾ, ਕਿ ਸਰਕਾਰਾਂ ਸਰਕੂਰਾਂ ਦੇ ਖਿਲਾਫ ਜਿਹੇ ਵਾਲਾ ਜਿਵੇਂ ਹੈ ਨਾ, ਤਾਂ ਉਹ ਚੀਜ਼ਾਂ ਜਿਵੇਂ ਜਾਂ ਜਿਹੜੇ ਮੇਰੇ ਸ਼ੁਰੂਆਤੀ ਜਿਹੜੇ YouTube ਦੇ ਵੀਡੀਓ ਸੀਗੇ, ਜਿਵੇਂ ਆਸਟ੍ਰੇਲੀਅਨ ਛੱਲਾ, ਨਿੱਕੀ ਜਿਹੀ ਜਿੰਦ, ਮਾਵਾਂ ਹੈ ਨਾ, ਧੱਕਾ ਹੋ ਗਿਆ ਬੱਚੀ ਨਾਲ, ਉਹ ਉਹਨਾਂ ਦੇ ਵਿੱਚ ਉਹ ਸੀਗਾ ਸੋਸ਼ਲ ਜਿਹੜਾ ਇੱਕ ਫਿਕਰ ਜਿਹਾ ਹੁੰਦਾ, ਜਾਂ ਉੱਥੇ ਉਦੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਲਾਈਫ ਦੀ ਡਾਕੂਮੈਂਟੇਸ਼ਨ ਸੀਗੀ ਇੱਕ ਤਰ੍ਹਾਂ ਦੀ ਹੈ ਨਾ। ਫਿਰ ਕੋਵਿਡ 'ਚ ਇੱਕ ਉਹ ਜਾਗੋ ਗਾਈ ਸੀਗੀ, ਉਹ ਕਾਫੀ ਵਾਇਰਲ ਹੋਈ ਹੈ ਨਾ ਜੀ। ਜਾਂ ਪੋਸਤੀ ਫਿਲਮ 'ਚ ਮੈਂ ਗਾਣਾ ਲਿਖਿਆ ਸੀ ਮੈਂ ਗੱਭਰੂ ਦੇਸ਼ ਪੰਜਾਬ ਦਾ ਹੈ ਨਾ ਜੀ। ਸੋ ਉਹ ਉਹ ਮੈਨੂੰ ਲੱਗਦਾ ਕਿ ਉਹ ਥੋੜ੍ਹਾ ਵੱਖ ਆ, ਬਾਕੀ ਐਡਾ ਕੋਈ ਮੈਨੂੰ ਨਹੀਂ ਲੱਗਦਾ ਕਿ ਮੈਂ ਬਹੁਤ ਘੈਂਟ ਕਲਾਕਾਰ।
ਤੁਸੀਂ ਬਹੁਤ ਹੰਬਲ ਹੋ ਇਨ ਰੀਅਲ ਲਾਈਫ ਵੀ, ਜਿੰਨਾ ਜਿਵੇਂ ਆਪਾਂ ਮਿਲੇ ਹਲੇ, ਤਾਂ ਰੀਅਲ ਲਾਈਫ ਵਿੱਚ ਤੁਸੀਂ ਹੁਣ ਬੱਬਲ ਰਾਏ ਐਕਟਰ ਵਾਲੀ ਫੀਲ ਚੁੱਕਦਾ ਕਿ ਨਹੀਂ?
ਨਹੀਂ, ਫੀਲ ਤਾਂ ਕਦੇ ਵੀ ਨਹੀਂ ਚੁੱਕੀ ਹੈਗੀ ਜੀ। ਮੈਨੂੰ ਨਹੀਂ ਲੱਗਦਾ ਹੈਗਾ ਕਿ ਫੀਲ ਚੁੱਕਣ ਨਾਲ ਕੁਛ ਹੁੰਦਾ ਹੈ ਨਾ, ਕਿਉਂਕਿ ਤੁ- ਤੁਹਾਡਾ ਕੰਮ ਆ ਜਿਹੜਾ ਉਹ ਲੋਕਾਂ ਤੱਕ ਪਹੁੰਚਦਾ, ਲੋਕਾਂ ਨੂੰ ਪਤਾ ਹੀ ਹੁੰਦਾ ਕਿ ਕਿਹਨੇ ਕੀ ਸਹੀ ਕੀਤਾ, ਕੀ ਗਲਤ ਕੀਤਾ ਹੈ ਨਾ। ਸੋ ਐਵੇਂ ਆਪਾਂ ਆਪਣੀ ਧੌਣ 'ਚ ਸਰੀਆ ਜਿਹਾ ਫਸਾਈ ਫਿਰੀ ਜਾਈਏ ਫੀਲ ਚੱਕ ਕੇ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਮੈਨੂੰ ਮਤਲਬ ਮੈਂ ਹਮੇਸ਼ਾ ਇਸ ਗੱਲ ਤੋਂ ਅਵੇਅਰ ਰਿਹਾ ਵਾਂ, ਟੱਚਵੁੱਡ, ਕਿ ਮੈਂ ਕਿੰਨੇ ਕੁ ਪਾਣੀ 'ਚ ਮੈਨੂੰ ਪਤਾ ਹੁੰਦਾ ਹੈ ਨਾ। ਸੋ ਆਪਾਂ ਨੂੰ ਹੁੰਦਾ ਕਿ ਦੋ ਬੋਲ ਵੱਧ ਨਾ ਬੋਲੇ ਜਾਣ, ਇਸ ਲਈ ਦੋ ਘੱਟ ਹੀ ਬੋਲ ਲਓ, ਕੋਈ ਚੱਕਰ ਨਹੀਂ ਗਾ ਹੈ ਨਾ। ਤੁਹਾਡਾ ਕੰਮ ਕੰਮ ਬੋਲਣਾ ਚਾਹੀਦਾ।